ਜਦੋਂ ਸ਼ਬਦ ਦੀ ਗੱਲ ਹੁੰਦੀ ਹੈ ਤੇ ਸਾਰੀਆਂ ਮੱਤਾਂ ਦੇ ਵਿੱਚ ਉਹ ਅਲੱਗ-ਅਲੱਗ ਤੌਰ ਦੇ ਉੱਤੇ ਉਹਨੂੰ ਬਿਆਨ ਕੀਤਾ ਜਾਂਦਾ ਹੈ। ਕਿਤੇ ਜਾ ਕੇ ਉਹਨੂੰ ਓਮ ਦੱਸਿਆ ਜਾਂਦਾ ਹੈ, ਕਿਤੇ ਓਅੰਕਾਰ, ਕੋਈ ਉਹਨੂੰ ਵਰਡ ਦੱਸਦਾ ਹੈ, ਕੋਈ ਕੁਝ ਕਹਿੰਦਾ ਤੇ ਕੋਈ ਕੁਝ ਕਹਿੰਦਾ ਹੈ। ਹਰ ਇੱਕ ਦਾ ਆਪੋ ਆਪਣਾ ਵੱਖਰਾ ਇੱਕ ਨਜ਼ਰੀਆ ਹੈ, ਤਜਰਬਾ ਹੈ ਇਹਨੂੰ ਦੱਸਣ ਦਾ, ਇਹਨੂੰ ਬਿਆਨ ਕਰਨ ਦਾ। ਜਦੋਂ ਓਅੰਕਾਰ ਦੀ ਗੱਲ ਚੱਲਦੀ ਹੈ, ਸ਼ਬਦ ਜਿਹੜਾ ਤੁਸੀਂ ਕਹਿੰਦੇ ਹੋ ਵੀ ਸ਼ਬਦ ਹੈ, ਕਈ ਕਹਿੰਦੇ ਨੇ ਕਿ ਅਸੀਂ ਸ਼ਬਦ ਨੂੰ ਜਾਣ ਲਿਆ, ਅਸੀਂ ਸ਼ਬਦ ਨੂੰ ਸਮਝ ਲਿਆ, ਸ਼ਬਦ ਨੂੰ ਬੁੱਝ ਲਿਆ, ਸਾਨੂੰ ਸ਼ਬਦ ਦਿਖਾਈ ਦਿੰਦਾ ਹੈ। ਇਸੇ ਦੇ ਬਾਬਤ ਆਪਾਂ ਭਗਤ ਕਬੀਰ ਜੀ ਦੀ ਜਿਹੜੀ ਗੁਰਬਾਣੀ ਹੈ ਉਹ ਆਪਾਂ ਅੱਜ ਵਿਚਾਰਦੇ ਹਾਂ ਕਿ ਜਦੋਂ ਸ਼ਬਦ ਦੀ ਸੋਝੀ ਹੁੰਦੀ ਹੈ, ਜਦੋਂ ਸ਼ਬਦ ਦੇ ਬਾਰੇ ਪਤਾ ਲੱਗਦਾ ਹੈ ਤਾਂ ਕੀ ਕੀ ਹੁੰਦਾ ਹੈ, ਕੀ ਕੀ ਮਿਲਦਾ ਹੈ। ਜੋ ਜੋ ਉਹਨਾਂ ਨੂੰ ਮਿਲਿਆ ਉਹਨਾਂ ਨੇ ਉਹਦੇ ਵਿੱਚ ਬਿਆਨ ਕਰਿਆ। ਜਦੋਂ ਉਹਨਾਂ ਨੇ ਕਿਹਾ ਕਿ ਓਅੰਕਾਰ ਆਦਿ ਮੈਂ ਜਾਣਾ, ਦੇਖੋ ਉਹਨਾਂ ਨੇ ਓਅੰਕਾਰ ਆਦਿ ਮੈਂ ਜਾਣਾ, ਕਹਿੰਦੇ ਮੈਂ ਜਾਣਿਆ, ਮੈਂ ਸਮਝਿਆ, ਮੈਂ ਉਸ ਓਅੰਕਾਰ ਨੂੰ ਸਮਝਿਆ ਜਿਹੜਾ ਸ਼ੁਰੂਆਤੀ ਤੌਰ 'ਤੇ ਹੀ ਸੀਗਾ, ਜਿਹੜਾ ਸ਼ੁਰੂ ਤੋਂ ਹੀ ਸੀਗਾ। ਉਸ ਓਅੰਕਾਰ ਨੂੰ ਮੈਂ ਜਾਣਿਆ, ਮੈਂ ਸਮਝਿਆ। ਫਿਰ ਕਹਿੰਦੇ ਲਿਖ ਅਰ ਮੇਟੈ ਤਾਹੇ ਨਾ ਮਾਨਾ। ਪਹਿਲਾਂ ਦੇਖੋ ਉਹਨਾਂ ਨੇ ਕਿਹਾ ਕਿ ਮੈਂ ਉਹਨੂੰ ਉਸ ਓਅੰਕਾਰ ਨੂੰ ਜਾਣਿਆ ਜਿਹੜਾ ਆਦਿ ਤੋਂ ਹੀ ਹੈ। ਫਿਰ ਕਹਿੰਦੇ ਲਿਖ ਅਰ ਮੇਟੇ ਤਾਹੇ ਨਾ ਮਾਨਾ, ਜਿਹੜਾ ਲਿਖ ਕੇ ਮਿਟਾਇਆ ਜਾ ਸਕਦਾ ਹੈ ਕਿਸੇ ਪੇਪਰ 'ਤੇ, ਕਿਸੇ ਬੋਰਡ 'ਤੇ ਜਾਂ ਹੋਰ ਕਈ ਚੀਜ਼ਾਂ 'ਤੇ, ਉਹਨੂੰ ਤੁਸੀਂ ਲਿਖ ਦਿੰਦੇ ਹੋ, ਉਹ ਮਿਟਾਇਆ ਜਾ ਸਕਦਾ ਹੈ, ਉਹ ਨਾਸ਼ਵੰਤ ਹੈ, ਉਹਨੂੰ ਨਹੀਂ ਮੈਂ ਮੰਨਦਾ। ਕਹਿੰਦੇ ਲਿਖ ਅਰ ਮੇਟੇ ਤਾਹੇ ਨਾ ਮਾਨਾ, ਉਹਨੂੰ ਨਹੀਂ ਮੈਂ ਮੰਨਦਾ। ਫਿਰ ਕਹਿੰਦੇ ਦੇਖੋ, ਕਹਿੰਦੇ ਓਅੰਕਾਰ ਲਖੈ ਜੋ ਕੋਈ, ਇੱਥੇ ਆਉਂਦੀ ਹੈ ਕਿ ਜਿਹਨੇ ਦੇਖ ਲਿਆ ਨਾ, ਜਿਹਨੇ ਲਖਿਆ ਹੈ, ਜਿਹਨੇ ਉਹਨੂੰ ਸਮਝਿਆ ਹੈ, ਬੁੱਝਿਆ ਹੈ, ਜਿਹਨੇ ਉਹਦੇ ਦਰਸ਼ਨ ਕਿਹਨੇ ਕੀਤੇ ਆ? ਬੁੱਧੀ ਨੇ, ਅਕਲ ਨੇ। ਜਿਹਨੇ ਲਿਖਿਆ ਹੈ ਉਹਨੂੰ, ਓਅੰਕਾਰ ਲਖੈ ਜੋ ਕੋਈ। ਫਿਰ ਕਹਿੰਦੇ ਨੇ ਸੋਈ ਲਖ ਮੇਟਣਾ ਨਾ ਹੋਈ। ਉਹ ਜਿਹੜਾ ਦੇਖਿਆ ਹੋਇਆ ਆ, ਉਹ ਜਿਹੜਾ ਸਮਝਿਆ ਹੋਇਆ ਵਾ, ਉਹ ਫਿਰ ਮਿਟਾਇਆ ਨਹੀਂ ਜਾ ਸਕਦਾ। ਉਹ ਕਿਹਨੇ ਦੇਖਿਆ ਆ? ਉਹ ਸਮਝਿਆ ਆ ਬੁੱਧੀ ਨੇ, ਅਕਲ ਨੇ। ਉੱਥੇ ਉਹਨੇ ਜਾਣਿਆ ਆ ਉਹਨੂੰ, ਉਹ ਨਾਲ ਰਹੂਗਾ ਹਮੇਸ਼ਾ ਹੀ।
ਇਸੇ ਤਰੀਕੇ ਦੇ ਨਾਲ ਜਿਹਨੇ ਸ਼ਬਦ ਨੂੰ ਜਾਣਿਆ ਆ, ਸਮਝਿਆ ਆ, ਬੁੱਝਿਆ ਆ, ਉਹ ਕਦੇ ਵੀ ਮਿਟਾਇਆ ਨਹੀਂ ਜਾ ਸਕਦਾ, ਜਿਹੜਾ ਸਮਝਿਆ ਹੋਇਆ ਤੇ ਬੁੱਝਿਆ ਹੋਇਆ ਆ। ਹੁਣ ਇੱਕ ਹੋਰ ਇਹਦੀ ਪਹਿਲਾਂ ਨਿਸ਼ਾਨੀ ਦੱਸਦੇ ਆ ਵੀ ਜਿਹਨੇ ਸ਼ਬਦ ਨੂੰ ਬੁੱਝਿਆ ਆ, ਸਮਝਿਆ ਆ, ਉਹਨੂੰ ਕਿਹੜਾ ਕਿਹੜਾ ਗਿਆਨ ਹੁੰਦਾ ਆ। ਦੇਖੋ, ਇਹ ਵੀ ਗੱਲ ਜ਼ਰੂਰੀ ਆ। ਕਈ ਕਹਿ ਦਿੰਦੇ ਨੇ ਕਿ ਸਾਨੂੰ ਸ਼ਬਦ ਦਾ ਗਿਆਨ ਹੋ ਗਿਆ, ਸਾਨੂੰ ਸ਼ਬਦ ਦਿਖਾਈ ਦੇਣ ਲੱਗ ਪਿਆ, ਸਾਨੂੰ ਸ਼ਬਦ ਸੁਣਨ ਲੱਗ ਗਿਆ। ਜਿਹਨੂੰ ਸੁਣਿਆ ਆ, ਉਹਨੇ ਦੱਸਿਆ ਆ ਆਪਦੇ ਬਾਰੇ ਕਿ ਆਹ ਚੀਜ਼ ਹੋਈ ਆ, ਉਹਨੇ ਫਿਰ ਉਹਨਾਂ ਚੀਜ਼ਾਂ ਦੇ ਬਾਰੇ ਪੂਰਾ ਵਰਣਨ ਵੀ ਕੀਤਾ ਆ, ਦੱਸਿਆ ਵੀ ਆ, ਉਹਨੂੰ ਸਮਝਾਇਆ ਵੀ ਆ ਕਿ ਆਹ ਚੀਜ਼ ਹੈ। ਉੱਥੇ ਉਹ ਕਹਿੰਦੇ ਨੇ 52 ਅੱਛਰ ਲੋਕ ਤਰੈ। ਇਹ ਸ਼ੁਰੂਆਤੀ ਤੌਰ ਤੇ ਹੀ ਗੱਲ ਕਰਦੇ ਨੇ, ਜਦੋਂ ਸ਼ੁਰੂਆਤ ਹੋਣ ਲੱਗੀ ਹੈ ਇਸ ਸ਼ਬਦ ਦੀ, ਜਦੋਂ ਸ਼ੁਰੂਆਤ ਹੋਣ ਲੱਗੀ ਉੱਥੇ ਹੀ ਇਹ ਗੱਲ ਕਹੀ ਆ ਉਹਨਾਂ ਨੇ। ਕਹਿੰਦੇ 52 ਅੱਛਰ ਲੋਕ ਤਰੈ ਸਭ ਕਛ ਇਨਹੀ ਮਾਹੈ। ਇਹ ਜਿਹੜੇ 52 ਅੱਖਰ ਨੇ, 52 ਅੱਖਰ ਹੈ, ਇਹਨਾਂ ਦੇ ਵਿੱਚ ਮੈਂ ਬਿਆਨ ਕਰਨ ਲੱਗਾ ਆ, ਦੱਸਣ ਲੱਗਾ ਆ। ਕਹਿੰਦੇ ਸਭ ਕੁਛ ਇਨਹੀ ਮਾਹੇ, ਇਹਦੇ ਵਿੱਚ ਹੀ ਇਹ ਸਾਰਾ ਕੁਝ ਦੱਸ ਦੇਣ ਲੱਗਾ ਮੈਂ ਤੁਹਾਨੂੰ। ਉਹ ਕਹਿੰਦੇ ਇਹ ਅੱਖਰ ਖਿਰ ਜਾਹੇਂਗੇ, ਉਹ ਅੱਖਰ ਇਨਮੈ ਨਾ ਹੈ। ਇਹ ਅੱਖਰ ਜਿਹੜੇ ਉਹ ਖਤਮ ਹੋ ਜਾਣਗੇ, ਮਿਟ ਜਾਣਗੇ, ਖਤਮ ਹੋ ਜਾਣਗੇ, ਪਰ ਜਿਹੜਾ ਉਹ ਇਹ ਅੱਖਰ ਆ ਨਾ, ਉਹ ਅੱਖਰ ਆ ਜਿਹੜਾ ਖਤਮ ਨਹੀਂ ਹੋਣ ਵਾਲਾ, ਨਾਸ਼ਵੰਤ ਨਹੀਂ ਹੋਣ ਵਾਲਾ, ਉਹ ਇਹਨਾਂ ਦੇ ਵਿੱਚ ਨਹੀਂ ਹੈਗਾ। ਇਹ ਇੱਕ ਰੋਡ ਮੈਪ ਦੇ ਰਿਹਾ ਤੁਹਾਨੂੰ, ਦੱਸ ਰਿਹਾ ਆ, ਮੰਜ਼ਿਲ ਦੇ ਰਾਹ ਦੱਸਿਆ ਆ ਇਹਦੇ ਵਿੱਚ। ਇਹ ਅੱਖਰ ਜਿਹੜੇ ਆ ਖਤਮ ਹੋ ਜਾਣਗੇ, ਖਿਰ ਜਾਣਗੇ, ਪਰ ਉਹ ਇਹ ਜਿਹੜਾ ਅੱਖਰ ਆ, ਜਿਹਨੂੰ ਦੇਖਣਾ ਆ, ਜਿਹਨੂੰ ਜਾਣਨਾ ਆ, ਜਿਹਨੂੰ ਸਮਝਣਾ ਆ, ਜਿਹਨੂੰ ਬੁੱਝਣਾ ਆ, ਉਹ ਇਹਨਾਂ ਦੇ ਵਿੱਚ ਨਹੀਂ ਹੈਗਾ। ਇਹ ਸ਼ਬਦ ਦੀ ਨਿਸ਼ਾਨੀ ਹੈ ਕਿ ਉਹ ਤ੍ਰੈ ਲੋਕ ਦੀ ਗੱਲ ਕੀਤੀ ਹੈ, 52 ਅੱਛਰ ਲੋਕ ਤ੍ਰੈ, ਤਿੰਨਾਂ ਲੋਕਾਂ ਦਾ ਗਿਆਨ, ਤਿੰਨਾਂ ਲੋਕਾਂ ਦਾ ਗਿਆਤਾ ਹੋ ਜਾਂਦਾ ਉਹ, ਜਿਹਨੂੰ ਓੰਕਾਰ ਦੀ ਸੋਝੀ ਹੁੰਦੀ ਹੈ। ਜਿਹਨੂੰ ਤਿੰਨਾਂ ਲੋਕਾਂ ਦੀ ਹਜੇ ਸੋਝੀ ਨਹੀਂ ਹੋਈ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਦਰਸਾ ਸਕਦਾ। ਉਹ ਤੁਹਾਡੇ ਸਾਹਮਣੇ ਕੇਵਲ ਤੇ ਕੇਵਲ ਸ਼ਬਦ ਨੂੰ ਸਮਝਣ ਦਾ, ਬੁੱਝਣ ਦਾ, ਦੇਖਣ ਦਾ ਪਖੰਡ ਕਰ ਸਕਦਾ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਉਹਨੂੰ ਵਿਊ ਚਾਹੀਦੇ ਨੇ, ਉਹਨੂੰ ਕੁਝ ਹੋਰ ਚੀਜ਼ਾਂ, ਫੇਮ ਚਾਹੀਦਾ ਆ, ਵਡਿਆਈ ਚਾਹੀਦੀ ਆ। ਉਹ ਸਤੋਗੁਣੀ ਹੋ ਕੇ ਸਤੋਗੁਣ ਦੀ ਖਾਈ ਦੇ ਵਿੱਚ ਫਸ ਜਾਂਦਾ ਆ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੋ ਸਕਦਾ ਉਹਦਾ। ਇਹ ਸਤੋਗੁਣ ਦੀ ਜਿਹੜੀ ਖਾਈ ਆ, ਇਹਨੂੰ ਪਾਰ ਕਰਨਾ ਫਿਰ ਮੁਸ਼ਕਲ ਹੋ ਜਾਂਦਾ, ਕਿਉਂਕਿ ਉਹ ਵਡਿਆਈ 'ਚ ਫਸ ਜਾਂਦਾ।